ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਠੀਕ ਹੈ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਸੇਲ ਵਾਲੇ ਸੂਟ। ਠੀਕ ਹੈ, ਸੇਲ ਵਾਲੇ ਸੂਟ, ਸੇਲ ਆਪਣੇ ਸਟਾਰਟ ਹੋ ਗਈ ਹੈ ਔਰ ਬਹੁਤ ਸੋਹਣੇ ਸੂਟ ਨੇ। ਕਾਫੀ ਡਿਸਕਾਊਂਟ ਆਪਾਂ ਤੁਹਾਨੂੰ ਇਹਨਾਂ ਦੇ ਉੱਪਰ ਦਵਾਂਗੇ। ਆਪਾਂ ਪਹਿਲਾਂ ਵੀ ਕੁਝ ਸੂਟਾਂ ਦੀਆਂ ਵੀਡੀਓ ਪਾਈਆਂ ਸੀ ਸੇਲ ਵਾਲੀਆਂ, ਔਰ ਕੋਈ ਦੋ ਢਾਈ ਮਹੀਨੇ ਪਹਿਲਾਂ ਅ, ਜਦੋਂ ਗਰਮੀਆਂ ਦਾ ਸੀਜ਼ਨ ਨਿਕਲਿਆ ਸੀ। ਹੁਣ ਫਿਰ ਆਪਾਂ ਤੁਹਾਡੇ ਵਾਸਤੇ ਆ- ਲੈ ਕੇ ਆ ਗਏ ਹਾਂ ਸੇਲ। ਠੀਕ ਹੈ, ਸੇਲ ਦੇ ਵਿੱਚ ਤੁਹਾਨੂੰ ਮਿਲਣਗੇ ਬੱਚਿਆਂ ਦੇ ਕੱਪੜੇ, ਜੈਂਟਸ ਕੱਪੜੇ, ਲੇਡੀਜ਼ ਕੱਪੜੇ, ਹਰ ਚੀਜ਼ ਦੀ ਸੇਲ ਆਏਗੀ। ਡੇਲੀ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵੀਡੀਓ ਆਊਗੀ। ਠੀਕ ਹੈ, ਤੇ ਤੁਸੀਂ ਸਾਡੇ ਨਾਲ ਬਣੇ ਰਹਿਣਾ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਠੀਕ ਹੈ, ਤੇ ਸੂਟ ਦੇਖਦੇ ਹਾਂ ਪਹਿਲਾਂ ਤੇ ਫਿਰ ਦੱਸਦੇ ਹਾਂ ਤੁਹਾਨੂੰ ਆਪਣਾ ਐਡਰੈਸ, ਕਿਉਂਕਿ ਇੰਨੇ ਕੁ ਫੋਨ ਆਉਂਦੇ ਆ, ਐਡਰੈਸ, ਐਡਰੈਸ, ਐਡਰੈਸ ਦੱਸੋ। ਤੇ ਐਡਰੈਸ ਮੈਂ ਤੁਹਾਨੂੰ ਡੇਲੀ ਦੱਸਦੀ ਹਾਂ, ਸਾਡੀ ਵੀਡੀਓ ਦੇ ਨੀਚੇ ਵੀ ਐਡਰੈਸ ਦਿੱਤਾ ਹੁੰਦਾ ਹੈ। ਤੇ ਪਰ ਕਈ ਭੈਣਾਂ ਕਹਿ ਦਿੰਦੀਆਂ ਅਸੀਂ ਤਾਂ ਸ਼ੁਰੂ ਤੋਂ ਸਕਿਪ ਕਰ ਦਿੰਨੇ ਆ ਵੀਡੀਓ। ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਫਿਰ ਤੁਸੀਂ ਸੂਟਾਂ ਦੇ ਰੇਟ ਵੀ ਮੈਨੂੰ ਹੀ ਪੁੱਛਦੇ ਹੋ, ਇਹ ਸੂਟ ਦਾ ਕਿੰਨਾ ਰੇਟ ਆ, ਫਿਰ ਮੈਨੂੰ ਪਤਾ ਨਹੀਂ ਹੁੰਦਾ ਤੁਸੀਂ ਕਿਹੜੀ ਵੀਡੀਓ ਦੇਖੀ ਹੈ। ਠੀਕ ਹੈ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਵਿੱਚੇ ਰੇਟ ਦੱਸੇ ਹੁੰਦੇ ਆ। ਪਲੀਜ਼ ਸੂਟ ਦੇਖੋ, ਬਹੁਤ ਸੋਹਣਾ ਜਾਮ ਕਾਟਨ ਦੇ ਉੱਪਰ ਆਊਗਾ ਇਹ ਤੇ ਬਹੁਤ ਸੋਹਣਾ ਇਹਦਾ ਘੇਰਾ ਵੀ ਬਹੁਤ ਸੋਹਣਾ ਹੈਂਡ ਵਰਕ ਵਾਲਾ ਆਊਗਾ। ਠੀਕ ਹੈ, ਐ ਲੋ ਜੀ, ਤੇ ਸੂਟ ਬਹੁਤ ਹੀ ਪਿਆਰਾ ਹੈ। ਹਲੋ, ਨਾਲ ਆਏਗਾ ਪਿਓਰ ਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਆਊਗਾ। ਮੈਨੂੰ ਬੜਾ ਸੋਹਣਾ ਲੱਗਦਾ ਪਿਆ ਤੇ ਆਪਾਂ ਲੈ ਲੈਨੇ ਆ। ਹਲੋ ਜੀ, ਠੀਕ ਹੈ, ਕਲਰ ਆ ਗਿਆ ਰਾਣੀ ਪਿੰਕ ਕਲਰ, ਬਹੁਤ ਸੋਹਣਾ ਜਿਹਾ ਕਲਰ ਆ ਤੇ ਸੂਟ ਵੀ ਬਹੁਤ ਸੋਹਣਾ ਹੈ। ਠੀਕ ਹੈ, ਇਹਦਾ ਐਕਚੁਅਲ ਪ੍ਰਾਈਸ ਹੈਗਾ ਇਹ ਸੂਟ ਦਾ ਜੀ ਉੱਨੀ ਸੌ ਅੱਸੀ ਰੁਪਏ। ਠੀਕ ਹੈ, ਤੇ ਆਪਾਂ ਤੁਹਾਨੂੰ ਦੇ ਦੇਣੀ ਆ ਸੱਠ ਪਰਸੈਂਟ ਦਾ ਡਿਸਕਾਊਂਟ ਦੇ ਕੇ ਸਾਢੇ ਨੌਂ ਸੌ ਰੁਪਏ ਦਾ ਸੂਟ ਤੁਹਾਨੂੰ ਦੇ ਦੇਣਾ ਹੈ। ਸਿਰਫ ਤੇ ਸਿਰਫ ਸੱਠ ਸੱਠ ਪਰਸੈਂਟ ਦਾ ਡਿਸਕਾਊਂਟ ਹੈ ਇੱਕ ਹਿਸਾਬ ਦਾ, ਪੰਜਾਹ ਪਰਸੈਂਟ ਦਾ ਵੀ ਨਹੀਂ ਹੈ, ਕਿਉਂਕਿ ਉੱਨੀ ਸੌ ਅੱਸੀ ਰੁਪਏ ਦੋ ਹਜ਼ਾਰ ਦਾ ਸੂਟ ਹੈ, ਆਪਾਂ ਤੁਹਾਨੂੰ ਦੇ ਦੇਣਾ ਸਾਢੇ ਨੌਂ ਸੌ ਰੁਪਏ ਦਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਦੇਰ ਨਹੀਂ ਲਾਉਣੀ। ਇਹਦੇ ਨਾਲ ਦੇ ਮੈਂ ਪਹਿਲਾਂ ਵੀ ਸੇਲ ਕੀਤੇ ਸੀ, ਮੈਨੂੰ ਨੋ ਆਈਡੀਆ ਮੈਂ ਅਹ, ਕਿਸ ਰੇਂਜ 'ਚ ਸੇਲ ਕੀਤੇ, ਸ਼ਾਇਦ ਗਿਆਰਾਂ ਸੌ 'ਚ ਕੀਤੇ ਸੀ ਕਿ ਸ਼ਾਇਦ ਹਜ਼ਾਰ 'ਚ ਕੀਤੇ ਸੀ, I don't know, but ਆਪਾਂ ਹੁਣ ਤੁਹਾਨੂੰ ਦੇ ਰਹੇ ਆ ਸਾਢੇ ਨੌਂ ਸੌ ਦੇ ਵਿੱਚ। ਦੇਰ ਨਹੀਂ ਕਰਨੀ, ਫਟਾਫਟ ਲੈ ਲੈਣਾ। ਠੀਕ ਹੈ ਜੀ, ਹੈਲੋ, ਨੈਕਸਟ ਆ ਗਿਆ ਆਪਣੇ ਕੋਲ। ਇਹ ਸਾਰੇ ਸੂਟ ਵਧੀਆ ਨੇ, ਕੱਪੜਾ ਵੀ ਅ, ਬਹੁਤ ਸੋ ਗੁੱਡ ਆ। ਹੈਲੋ ਜੀ, ਉਹ ਤੁਹਾਡਾ ਜਾਮ ਕਾਟਨ ਦੇ ਉੱਪਰ ਆ ਗਿਆ, ਇਹ ਆਏਗਾ ਪਿਓਰ ਜਾਰਜੱਟ ਦੇ ਉੱਪਰ। ਠੀਕ ਹੈ, ਪਿਓਰ ਜਾਰਜੱਟ ਦਾ ਸੂਟ ਹੈ। ਪਿਓਰ ਦਾ ਤੁਸੀਂ ਜਾਰਜੱਟ ਦਾ ਪਲੇਨ ਫੈਬਰਿਕ ਵੀ ਲਓਗੇ, ਤੁਹਾਨੂੰ ਹਜ਼ਾਰ ਰੁਪਏ ਦਾ ਫੈਬਰਿਕ ਹੀ ਮਿਲਣਾ ਹੈ। ਓਕੇ, ਤੇ ਇਹਦੇ ਉੱਪਰ ਤੁਹਾਨੂੰ ਮਿਲੂਗਾ ਹੈਂਡ ਵਰਕ। ਠੀਕ ਹੈ, ਇਹ ਬਾਜੂ ਦੇ ਉੱਪਰ ਹੈਂਡ ਵਰਕ ਆ ਗਿਆ, ਇਹ ਗਲੇ ਦੇ ਉੱਪਰ ਹੈਂਡ ਵਰਕ ਆ ਗਿਆ ਤੇ ਨੀਚੇ ਵੀ ਤੁਹਾਨੂੰ ਫਰੰਟ ਤੇ ਵੀ ਹੈਂਡ ਵਰਕ ਮਿਲੂਗਾ। ਠੀਕ ਹੈ, ਬਹੁਤ ਸੋਹਣਾ ਸੂਟ ਹੈ, ਪਿਓਰ ਜਾਰਜੱਟ, ਪਿਓਰ ਕਵਾਂਗੇ ਤੇ ਪਿਓਰ ਹੀ ਦਵਾਂਗੇ। ਨਾਲ ਆ ਗਈ ਸ਼ੰਟੂਨ ਦੀ ਬਾਟਮ ਤੇ ਨਾਲ ਆ ਗਿਆ ਪਿਓਰ ਦਾ ਦੁਪੱਟਾ। ਠੀਕ ਹੈ, ਹੈਲੋ ਜੀ, ਪਿਓਰ ਦਾ ਦੁਪੱਟਾ, ਰਿੰਕਲ ਰੁੰਕਲ ਮਿਸ ਕਰਨਾ, ਕਿਉਂਕਿ ਇਸੇ ਕਰਕੇ ਆਪਾਂ ਦੇ ਰਹੇ ਹਾਂ। ਸਾਡੇ ਕੋਲ ਥੋੜਾ ਪਿਛਲਾ ਆਪਣਾ ਸਟਾਕ ਕੱਢਾਂਗੇ ਤੇ ਫੇਰ ਹੀ ਨਵਾਂ ਲਿਆਵਾਂਗੇ, ਤੇ ਪਿਛਲਾ ਸਟਾਕ ਕੱਢਣ ਵਾਸਤੇ ਚਾਹੀਦੀ ਹੈ ਜੀ ਤੁਹਾਨੂੰ ਸੇਲ, ਤੇ ਸੇਲ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ, ਠੀਕ ਹੈ। ਹੈਲੋ ਜੀ, ਓਕੇ। ਤੇ ਇਹਦਾ ਪ੍ਰਾਈਸ ਲੱਗੇਗਾ ਜੀ ਸਾਢੇ ਨੌ ਸੌ ਰੁਪਏ। ਤੇ ਇੱਕ ਹੋਰ ਮੈਂ ਗੱਲ ਕਰਦਾ ਕਲੀਅਰ ਕਿ ਕਈ ਭੈਣਾਂ ਨੇ ਫਿਰ ਕਹਿਣਾ ਸ਼ੰਟੂਨ ਦੀ ਬਾਟਮ ਦਾ ਕਲਰ ਫੇਟ ਹੋ ਜਾਂਦਾ ਜਾਂ ਕੁਛ, ਉਹ ਮੈਂ ਤੁਹਾਨੂੰ ਇਹ ਕਲੀਅਰ ਕਰ ਦਿੰਨੀ ਆ ਕਿ ਜਦੋਂ ਵੀ ਤੁਸੀਂ ਸ਼ੰਟੂਨ ਦੀ ਬਾਟਮ ਬਣਾਉਂਦੇ ਹੋ, ਗਾਂਹ ਵਾਸਤੇ ਵੀ ਇੱਕ ਸੁਜੈਸ਼ਨ ਹੀ ਹੁੰਦਾ ਭੈਣਾਂ ਭਰਾਵਾਂ ਨੂੰ ਕਿ ਤੁਸੀਂ ਸ਼ੰਟੂਨ ਦੀ ਬਾਟਮ ਨੂੰ ਇਦਾਂ ਹੀ ਇੱਕ ਵਾਰੀ ਡਾਈ ਕਰਾਓ ਸੇਮ ਇਸੇ ਕਲਰ। ਸਿਰਫ ਸੌ ਰੁਪਇਆ ਲੱਗਦਾ ਹੈ ਡਾਈ ਦਾ। ਵੈਸੇ ਵੀ ਅਸੀਂ ਤਾਂ ਤੁਹਾਨੂੰ ਡਿਸਕਾਊਂਟ ਵੀ ਦੇ ਰਹੇ ਹਾਂ। ਤੁਸੀਂ ਅਗਰ ਕੋਈ ਮਹਿੰਗਾ ਵੀ ਸੂਟ ਲੈਂਦੇ ਹੋ ਤੇ ਤੁਸੀਂ ਇੱਕ ਸੌ ਰੁਪਏ ਦੀ ਡਾਈ ਇਹਨੂੰ ਦੇ ਦਿਓ ਤੇ ਇਹ ਸਲਵਾਰ ਕਿਤੇ ਨਹੀਂ ਜਾਣੀ ਜਿੰਨਾ ਚਿਰ ਤੱਕ ਸੂਟ ਰਹੇਗਾ, ਠੀਕ ਹੈ ਜੀ। ਤੇ ਇਹ ਸੂਟ ਦਾ ਪ੍ਰਾਈਸ ਵੀ ਸਾਢੇ ਨੌ ਸੌ ਹੀ ਰਹੇਗਾ। ਓਕੇ ਜੀ, ਨੈਕਸਟ ਆ ਗਿਆ ਜੀ ਪਿਓਰ ਚੰਦੇਰੀ ਦੇ ਉੱਪਰ, ਠੀਕ ਹੈ। ਪਿਓਰ ਚੰਦੇਰੀ ਆ ਗਿਆ, ਇਹ ਲਓ ਜੀ। ਤੇ ਚੰਦੇਰੀ ਦੇ ਉੱਪਰ ਆ ਗਿਆ ਸਰਬੋਸਕੀ ਵਰਕ। ਘੇਰਾ ਚੈੱਕ ਕਰੋ, ਬਹੁਤ ਪਿਆਰਾ ਜਿਹਾ ਘੇਰਾ ਇਹਦਾ ਬਣਿਆ ਹੋਇਆ ਹੈ। ਇਹ ਲਓ ਜੀ, ਠੀਕ ਹੈ। ਇੰਨਾ ਸੋਹਣਾ ਉੱਪਰ ਤੁਹਾਨੂੰ ਵਰਕ ਮਿਲੇਗਾ ਤੇ ਸ਼ੰਟੂਨ ਦੀ ਬਾਟਮ ਆਏਗੀ ਫਰੋਜ਼ੀ ਕਲਰ ਦੀ ਔਰ ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ ਇਸ ਤਰ੍ਹਾਂ, ਠੀਕ ਹੈ। ਬਹੁਤ ਪਿਆਰਾ ਜਿਹਾ ਤੁਹਾਨੂੰ ਦੁਪੱਟਾ ਮਿਲ ਜਾਏਗਾ ਬਾਊ ਵਾਲਾ, ਗੋਟਾ ਪੱਤੀ ਦਾ ਕੰਮ ਆ, ਫੋਰ ਸਾਈਡ ਵਰਕ ਆਏਗਾ ਤੇ ਬਹੁਤ ਪਿਆਰਾ ਜਿਹਾ ਸੂਟ ਆ। ਤੁਸੀਂ ਕਿਸੇ ਨੂੰ ਦੇਣੇ ਆ, ਅੱਗੇ ਥੋੜੀ ਲੋਹੜੀ ਆ ਰਹੀ ਹੈ, ਵਿਆਹਾਂ ਦਾ ਸੀਜ਼ਨ ਆ, ਆਪਣੇ ਵਾਸਤੇ ਬਣਾਉਣੇ ਆ, ਛੋਟੇ ਮੋਟੇ ਫੰਕਸ਼ਨ ਅਟੈਂਡ ਕਰਨੇ ਆ, ਤੇ ਤੁਸੀਂ ਇਹ ਵਾਲੇ ਸੇਲ ਵਾਲੇ ਸੂਟ ਤੁਹਾਡੇ ਵਾਸਤੇ ਪਰਫੈਕਟ ਨੇ, ਤੁਸੀਂ ਲੈ ਸਕਦੇ ਹੋ। ਸਾਢੇ ਨੌ ਸੌ ਪ੍ਰਾਈਸ ਰਹੇਗਾ। ਹਲੋ ਜੀ, ਪਿਓਰ ਚੰਦੇਰੀ ਦਾ, ਲਾਈਨਿੰਗ ਵਾਲੇ ਬੇਸ ਨੇ ਸਾਰੇ, ਕਿਉਂਕਿ ਪਾਰਟੀ ਵੇਅਰ ਸੂਟ ਨੇ। ਲਓ ਜੀ, ਫਿਰ ਆ ਗਿਆ ਇਹ ਵਾਲਾ ਸੂਟ। ਕਲਰ ਬਹੁਤ ਡੀਸੈਂਟ ਜਿਹਾ ਆ ਗਿਆ, ਪਿਓਰ ਜਾਰਜਟ ਦੇ ਉੱਪਰ ਆ। ਸੂਟ ਦਾ ਐਕਚੁਅਲ ਪ੍ਰਾਈਸ ਹੈਗਾ ਜੀ ਸਤਾਰਾਂ ਸੌ ਪਚਾਨਵੇਂ, ਸਤਾਰਾਂ ਸੌ ਪਚਾਨਵੇਂ, ਆਪਾਂ ਤੁਹਾਨੂੰ ਦੇ ਦੇਣਾ ਸਿਰਫ ਸਾਢੇ ਨੌ ਸੌ ਦੇ ਵਿੱਚ। ਇਹਨੂੰ ਕਹਿੰਦੇ ਆ ਪੂਰੀ ਸੇਲ। ਮੈਂ ਕਿਤੇ ਵੀ ਇੱਕ ਵੀ ਗੱਲ ਗਲਤ ਨਹੀਂ ਕਹੂੰਗੀ, ਮਤਲਬ ਪੂਰਾ ਤੁਹਾਨੂੰ ਪੰਜਾਹ ਪਰਸੈਂਟ ਦਾ ਡਿਸਕਾਊਂਟ ਤੁਹਾਨੂੰ ਦੇ ਰਹੇ ਆ, ਕਿਉਂਕਿ ਜਿਹੜਾ ਸਟਾਕ ਕਿਸੇ ਵੇਲੇ ਇਦਾਂ ਦਾ ਹੁੰਦਾ ਜਿਹੜਾ ਆਪਾਂ ਚਾਹੁੰਦੇ ਆ ਕਿ ਕਲੀਅਰ ਹੋ ਜਾਏ, ਬਟ ਕਲੀਅਰ ਨਹੀਂ ਹੁੰਦਾ, ਉਹਨੂੰ ਆਪਾਂ ਫਿਰ ਸੇਲ 'ਚ ਕੱਢਣਾ ਪੈਂਦਾ। ਪਿਓਰ ਦਾ ਦੁਪੱਟਾ ਆਏਗਾ, ਸ਼ੰਟੂਨ ਦੀ ਬਾਟਮ ਆਏਗੀ, ਬਹੁਤ ਪਿਆਰਾ ਜਿਹਾ ਸੂਟ ਹੈ। ਸਾਰਾ ਸੀਕੁਐਂਸ ਦਾ ਵਰਕ ਆਏਗਾ ਇਹਦੇ ਉੱਪਰ, okay. Sequence and pearl check ਕਰੋ, ਪਰਲ ਵੀ ਔਰ ਸੀਕੁਐਂਸ ਵੀ। Very beautiful suit, price ਨੌ ਸੌ ਪੰਜਾਹ। ਨੈਕਸਟ ਸੂਟ ਆ ਗਿਆ ਜੀ ਜਾਮ ਦੇ ਉੱਪਰ, ਜਾਮ ਕਾਟਨ ਦਾ ਸੂਟ ਆਏਗਾ।
ਸੈਲਫ ਪ੍ਰਿੰਟ ਦੇ ਵਿੱਚ ਆਏਗਾ, ਪੰਜ ਮੀਟਰ ਸੂਟ ਹੋਏਗਾ, ਪੈਨਲ ਸਾਈਡ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਸਾਰਾ ਹੀ ਐਮਬ੍ਰੋਇਡਰੀ ਵਰਕ ਆ ਘੇਰੇ ਤੇ ਵੀ ਤੇ ਸਿੱਧਾ ਫਰੰਟ ਤੇ ਗਲੇ ਦੇ ਨਾਲ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਮਿਲੇਗਾ ਪਿਓਰ ਸ਼ਿਫੋਨ ਦਾ ਦੁਪੱਟਾ, ਉਹ ਵੀ ਵਰਕ ਵਾਲਾ, ਠੀਕ ਹੈ। ਜੋ ਕਹੂੰਗੀ ਨਾ ਮੈਂ, ਹੋਏਗਾ ਉਹੀ, ਕੋਈ ਇਹਦੇ ਵਿੱਚ ਚੀਪ ਵਾਲਾ ਕੰਮ ਨਹੀਂ ਹੋਏਗਾ ਕਿ ਹਾਂ ਮੈਂ ਡਿਫੈਕਟ ਪੀਸਾਂ ਦੀ ਵੀ ਸੇਲ ਲਾਈ ਸੀ, ਥੋੜੇ ਡਰਟੀ ਪੀਸਾਂ ਦੀ ਵੀ ਸੇਲ ਲਾਈ ਸੀ। ਜੋ ਵੀ ਵੇਚਿਆ ਹੈ ਉਹ ਸੱਚ ਕਹਿ ਕੇ ਵੇਚਿਆ ਹੈ ਤੇ ਸੱਚ ਕਹਿ ਕੇ ਹੀ ਵੇਚਾਂਗੇ। ਆ ਲਓ ਜੀ, ਠੀਕ ਹੈ। ਤੇ ਹੁਣ ਤੁਸੀਂ ਇਹਦੇ ਵਿੱਚ ਜੇ ਕਹੋਗੇ ਸ਼ਿਪਿੰਗ ਵਗੈਰਾ, ਜੋ ਜਦੋਂ ਮੈਂ ਸਤਾਰਾਂ ਸੌ ਦਾ ਸੂਟ ਨੌਂ ਸੌ ਚ ਦੇ ਰਹੀ ਹਾਂ ਤੇ ਉਹਦੇ ਵਿੱਚ ਸ਼ਿਪਿੰਗ ਵੀ ਤੇ ਮੈਨੂੰ ਕੋਲੋਂ ਹੀ ਪੈ ਰਹੀ, ਮੈਂ ਕਿਹੜਾ ਇਹਦੇ ਵਿੱਚ ਕੋਈ ਪ੍ਰੋਫਿਟ ਖੱਟ ਰਹੀ ਹਾਂ। ਬਟ ਇਹੀ ਹੈ ਕਿ ਆਪਾਂ ਸੀਜ਼ਨ ਕਲੀਅਰ ਸੇਲ ਆ। ਓਕੇ ਜੀ, ਆ ਲਓ, ਸਾਢੇ ਨੌ ਸੌ ਪ੍ਰਾਈਸ ਰਹੇਗਾ। ਸੂਟ ਦਾ ਕੱਪੜਾ ਫਾਈਨ ਆ। ਜਿਨ੍ਹਾਂ ਜਿਨ੍ਹਾਂ ਨੇ ਖਰੀਦੇ ਸੀ ਅੱਗੇ, ਉਹ ਤੇ ਬਹੁਤ ਹੀ ਖੁਸ਼ ਹੋਏ ਸੀ ਤੇ ਤੁਸੀਂ ਵੀ ਖਰੀਦੋ ਤੇ ਖੁਸ਼ ਹੋਵੇ। ਇਹਦੇ ਉੱਪਰ ਥੋੜੀ ਜਿਹੀ ਪ੍ਰੋਬਲਮ ਆ ਗਈ ਬਈ, ਹੁਣ ਨੇੜੇ ਕਰਕੇ ਮੈਂ ਦੇਖਿਆ ਤੇ ਫਿਰ ਮੈਨੂੰ ਲੱਗਿਆ ਇਹਦੇ ਇੱਕ ਸਾਈਡ ਇੱਥੇ ਸਾਰੇ ਇਹ ਕੁਛ ਦਾਗ ਲੱਗੇ ਹੋਏ ਆ। ਓਕੇ, ਅਗਰ ਤੁਸੀਂ ਚਾਹੋ ਖਰੀਦ ਸਕਦੇ ਹੋ, ਨਹੀਂ ਚਾਹੋ ਤੇ ਨਹੀਂ ਖਰੀਦ ਸਕਦੇ। ਅਗਰ ਇਹਦੇ ਜਿਸ ਤਰ੍ਹਾਂ ਦਾਗ ਲੱਗੇ ਹੋਏ ਆ ਤੇ ਪਤਾ ਨਹੀਂ ਕਿਸ ਚੀਜ਼ ਦੇ ਦਾਗ ਆ, ਤੇ ਆਪਾਂ ਇਹਨੂੰ ਹੋਰ ਲੈਸ ਚ ਦੇ ਦਾਂਗੇ, ਸਿਰਫ ਸੱਤ ਸੌ ਰੁਪਏ ਚ ਹੀ ਦੇ ਦਾਂਗੇ। ਇਹ ਵਾਲਾ ਸੂਟ ਸਿਰਫ ਸੱਤ ਸੌ ਚ ਦੇ ਦਾਂਗੇ, ਦਾਗ ਲੱਗੇ ਹੋਏ ਆ। ਲਓ ਜੀ, ਨੈਕਸਟ ਆ ਗਿਆ ਸਿਲਕ ਦੇ ਉੱਪਰ। ਇਹ ਸੂਟ ਮੈਂ ਪੰਦਰਾਂ ਸੌ ਪੰਜਾਹ, ਸੋਲਾਂ ਸੌ ਚ ਸੇਲ ਕੀਤੇ ਆ। ਉਪਾੜਾ ਸਿਲਕ ਦਾ ਸੂਟ ਆ ਤੇ ਇੰਨੇ ਚ ਸੇਲ ਕੀਤੇ ਹੋਏ ਸੂਟ ਆ ਮੇਰੇ। ਘੇਰੇ ਤੇ ਵੀ ਵਰਕ ਮਿਲੇਗਾ, ਗਲੇ ਤੇ ਵੀ ਵਰਕ ਮਿਲੇਗਾ ਤੇ ਬਹੁਤ ਸੋਹਣਾ ਪੀਸ ਹੈ, ਨਾਲ ਪਿਓਰ ਦਾ ਦੁਪੱਟਾ ਮਿਲੇਗਾ ਐਵੇਂ। ਲਓ ਜੀ, ਠੀਕ ਹੈ, ਇੰਨੇ ਵਰਕ ਵਾਲਾ ਪਿਓਰ ਦਾ ਦੁਪੱਟਾ, ਠੀਕ ਹੈ, ਬਹੁਤ ਸੋਹਣਾ, ਲੈਸ ਵਗੈਰਾ ਲੱਗੀ ਹੋਈ ਆ। ਲਓ ਜੀ, ਠੀਕ ਹੈ। ਤੇ ਪ੍ਰਾਈਸ ਆਪਾਂ ਉਹੀ ਦੇਣਾ ਸਾਢੇ ਨੌ ਸੌ, ਠੀਕ ਹੈ, ਸਾਢੇ ਨੌ ਸੌ ਹੀ ਮਿਲੇਗਾ ਪ੍ਰਾਈਸ। ਬਾਰ-ਬਾਰ ਨਹੀਂ ਮਿਲਦੀ ਇਹੋ ਜਿਹੀ ਸੇਲ, ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਲਓ ਜੀ, ਇਹ ਵੀ ਆ ਗਿਆ ਉਪਾੜਾ ਸਿਲਕ ਦੇ ਉੱਪਰ। ਕਲਰ ਬਹੁਤ ਸੋਹਣਾ, ਵਰਕ ਬਹੁਤ ਸੋਹਣਾ, ਘੇਰੇ ਤੇ ਵਰਕ ਆਏਗਾ, ਸਾਰਾ ਬੂਟੀ ਆਊਗੀ ਵਿੱਚ ਮਿਲੂਗੀ, ਪੰਜ ਮੀਟਰ ਦਾ ਸੂਟ ਆਊਗਾ ਤੇ ਨਾਲ ਪਿਓਰ ਦਾ ਦੁਪੱਟਾ ਆਏਗਾ। ਦੁਪੱਟੇ ਦੇ ਉੱਪਰ ਵੀ ਬੂਟੀਆਂ ਮਿਲਣਗੀਆਂ, ਲੈਸ ਲੱਗੀ ਹੋਈ ਆ, ਕੰਟਰਾਸਟ ਮੈਚਿੰਗ ਆ, ਪ੍ਰਾਈਸ ਨੌਂ ਸੌ ਪੰਜਾਹ ਹੀ ਲੱਗੇਗਾ, ਠੀਕ ਹੈ ਜੀ। ਸੇਲ ਵਾਲੀ ਵੀਡੀਓ ਆਏਗੀ ਦੁਪਹਿਰੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ, ਠੀਕ ਹੈ। ਤੁਸੀਂ ਮੰਨ ਕੇ ਚੱਲੋ ਸਾਢੇ ਗਿਆਰਾਂ ਵਜੇ ਵੀਡੀਓ ਆਏਗੀ। ਤੇ ਐਡਰੈਸ ਸਾਡਾ ਹੋਏਗਾ ਜੀ ਬਟਾਲਾ ਰੋਡ, ਅੱਡਾ ਅਮੋਨੰਗਲ, ਜ਼ਿਲ੍ਹਾ ਗੁਰਦਾਸਪੁਰ। ਕੱਲਾ ਐਡਰੈਸ ਪੁੱਛਣ ਵਾਸਤੇ ਪਲੀਜ਼ ਫੋਨ ਨਾ ਕਰਿਆ ਕਰੋ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਠੀਕ ਹੈ। ਹਲੋ, ਠੀਕ ਹੈ, ਇਹ ਸਿਲਕ ਦੇ ਉੱਪਰ ਆਏਗਾ, ਵਰਕ ਬਹੁਤ ਸੋਹਣਾ ਇਹਦੇ ਉੱਪਰ ਹੋਇਆ ਹੈ, ਠੀਕ ਹੈ। ਨਾਲ ਦੁਪੱਟਾ ਬਹੁਤ ਸੋਹਣਾ, ਆਲ ਓਵਰ ਸੂਟ ਆ, ਆਲ ਓਵਰ ਸੂਟ ਸਿਲਕ ਦਾ, ਪੰਦਰਾਂ ਸੌ ਪੰਜਾਹ ਪ੍ਰਾਈਸ ਦਾ ਸੂਟ ਆ। ਆਪਾਂ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ ਨੌਂ ਸੌ ਪੰਜਾਹ ਦਾ। ਰੈੱਡ ਮਰੂਨ ਕਲਰ ਆ, ਨਾ ਗਿਆਰਾਂ ਸੌ ਦਾ, ਨਾ ਬਾਰਾਂ ਸੌ ਦਾ, ਨਾ ਪੰਦਰਾਂ ਸੌ ਦਾ, ਆਪਾਂ ਸਿਰਫ ਸਾਢੇ ਨੌ ਸੌ, ਠੀਕ ਹੈ। ਤਿੰਨਾਂ ਅੱਖਰਾਂ ਵਾਲਾ ਹੀ ਰੱਖਣਾ ਹੈ ਕੰਮ ਆਪਾਂ, ਠੀਕ ਹੈ।
ਨੈਕਸਟ ਆ ਗਿਆ ਜੀ ਆਪਣੇ ਕੋਲ ਵਾਈਨ ਕਲਰ ਦਾ ਸੂਟ ਆ ਗਿਆ। ਇਹਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਤੇ ਪੈਚ ਵਰਕ, ਨਹੀਂ, ਪੈਚ ਵਰਕ ਵੀ ਨਹੀਂ ਹੈ, ਸੌਰੀ, ਐਮਬ੍ਰੋਇਡਰੀ ਵਰਕ ਆ, ਠੀਕ ਹੈ। ਤੇ ਨੀਚੇ ਘੇਰੇ ਦੇ ਉੱਪਰ, ਹਾਂ, ਥੋੜਾ ਲੱਗਿਆ ਹੋਇਆ ਪੈਚ। ਦੁਪੱਟੇ ਤੇ I think patch ਆ, ਕੁਛ ਨਾ ਕੁਛ ਤੇ ਹੈਗਾ ਸੀ। ਨਹੀਂ, ਦੁਪੱਟੇ ਤੇ ਵੀ ਨਹੀਂ ਹੈ। ਚਲੋ ਕੋਈ ਗੱਲ ਨਹੀਂ, ਮਿਸਟੇਕ ਲੱਗ ਗਈ। ਇਹ ਆਏਗਾ ਨਾਲ ਚੰਦੇਰੀ ਦਾ ਦੁਪੱਟਾ, ਠੀਕ ਹੈ, ਮਸਲੀਨ ਦਾ। ਓਕੇ, ਇਸ ਤਰ੍ਹਾਂ ਦਾ ਆਏਗਾ ਦੁਪੱਟਾ ਵੀ ਬਹੁਤ ਸੋਹਣਾ, ਸਿੰਪਲ ਦਾ ਸਿੰਪਲ, ਸੋਬਰ ਦਾ ਸੋਬਰ, ਸਿਲਕ ਸਿਲਕ ਦਾ ਸੂਟ ਆਏਗਾ ਉਪਾੜਾ ਦਾ। ਪ੍ਰਾਈਸ ਨੌਂ ਸੌ ਪੰਜਾਹ ਲੱਗੇਗਾ। ਫਿਰ ਲਾਸਟ ਸੂਟ ਆ ਗਿਆ ਇਹ ਗ੍ਰੀਨ ਕਲਰ, ਠੀਕ ਹੈ। ਸੇਲਾਂ ਤੁਹਾਨੂੰ ਦਵਾਂਗੇ ਬਹੁਤ ਸੋਹਣੀਆਂ, ਲੇਡੀਜ਼ ਜੈਕਟ ਦਵਾਂਗੇ, ਬੱਚਿਆਂ ਦੀ ਜੈਕਟ ਦਵਾਂਗੇ। ਬੱਚਿਆਂ ਦਾ ਕਾਫੀ ਸਮਾਨ ਆਪਾਂ ਡਿਸਕਾਊਂਟ ਤੇ ਕੱਢਣਾ ਹੈ, ਕਿਉਂਕਿ ਬੱਚਿਆਂ ਦਾ ਅਸੀਂ ਥੋੜਾ ਜਿਹਾ ਘੱਟ ਕਰ ਰਹੇ ਹਾਂ ਇਸ- ਇਸ ਵਾਰ, ਤੇ ਜਿਹੜਾ ਆਪਣੇ ਕੋਲ ਪਿਆ ਹੋਇਆ ਉਹ ਆਪਾਂ ਕੱਢ ਦੇਣਾ ਹੈ। ਹੁਣ ਇਸ ਸੀਜ਼ਨ ਦੇ ਲਾਸਟ ਤੱਕ ਆਪਾਂ ਕੋਈ ਸਮਾਨ ਸਾਂਭਣਾ ਨਹੀਂ ਹੈ, ਸਭ ਦੇ ਦੇਣਾ, ਇਸ ਕਰਕੇ ਬਣੇ ਰਹੋ ਸਾਡੇ ਨਾਲ। ਲਓ ਜੀ, ਇਹ ਆ ਗਿਆ ਬੋਟਲ ਗ੍ਰੀਨ ਕਲਰ ਦਾ ਸੂਟ ਤੇ ਦੁਪੱਟਾ ਆਊਗਾ ਬਹੁਤ ਸੋਹਣਾ ਜਿਹਾ ਨਾਲ। ਇਹ ਲਓ, ਠੀਕ ਹੈ। ਲਓ ਜੀ, ਓਕੇ, ਤੇ ਇਹਦਾ ਪ੍ਰਾਈਸ ਲੱਗੂਗਾ ਜੀ ਨੌਂ ਸੌ ਪੰਜਾਹ ਰੁਪਏ। ਇੱਕ ਸੂਟ ਜਿਹੜਾ ਡਿਫੈਕਟ ਸੀਗਾ, ਉਹ ਤੁਹਾਨੂੰ ਸੱਤ ਸੌ ਪੰਜਾਹ ਚ ਮਿਲੇਗਾ, ਬਾਕੀ ਸਾਰੇ ਸੂਟ ਮਿਲਣਗੇ ਨੌਂ ਸੌ ਪੰਜਾਹ ਦੇ ਵਿੱਚ। ਨੈਕਸਟ ਸੇਲ ਆਏਗੀ ਜੀ ਫਿਰ ਤੋਂ ਇੱਕ ਵਾਰ ਕੱਲ ਨੂੰ ਕੱਲ ਨੂੰ ਸਾਢੇ ਗਿਆਰਾਂ ਬਾਰਾਂ ਦੇ ਵਜੇ ਦੇ ਵਿੱਚ। ਰਾਤ ਨੂੰ ਆਏਗੀ ਵੀਡੀਓ ਸੱਤ ਵਜੇ ਤੇ ਅੱਠ ਵਜੇ। ਨਵੀਆਂ ਨਵੀਆਂ ਆਈਟਮਾਂ, ਫੈਸ਼ਨੇਬਲ ਸ਼ਾਲ, ਸੋਹਣੀਆਂ ਕੋਟੀਆਂ, ਸੋਹਣੇ ਤੇ ਸਸਤੇ ਸੂਟ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਆ ਰਵਿੰਦਰ ਫੈਬਰਿਕ ਤੋਂ। ਡੇਲੀ ਦੇਖਦੇ ਰਹਿਣਾ। Thank you, ਧੰਨਵਾਦ।